ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਪਹੁੰਚੇ ਹਾਂ ਲੁਧਿਆਣੇ ਤੇ ਲੁਧਿਆਣੇ 19, 20, 21 ਦਾ ਐਗਜੀਬਿਸ਼ਨ ਸੀਗਾ, ਐਗਰੀਕਲਚਰ ਦਾ ਮੇਲਾ, ਕਿਸਾਨ ਮੇਲਾ ਵੀ ਕਹਿ ਸਕਦੇ ਹਾਂ ਇਹਨੂੰ। ਤੇ ਇੱਥੇ ਵੱਡੀਆਂ ਵੱਡੀਆਂ ਫਰਮਾਂ ਆਪਣੀ ਮਸ਼ੀਨਰੀ ਦੀ ਮਸ਼ਹੂਰੀ ਲਈ ਆਉਂਦੀਆਂ ਨੇ ਤੇ ਆਪਣੇ ਆਪਣੇ ਸਟਾਲ ਲਾਉਂਦੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ, ਵਧੀਆ ਇਕੱਠ ਸੀਗਾ ਇਸ ਵਾਰੀ ਤੇ ਬਹੁਤ ਵੱਧ ਚੜ੍ਹ ਕੇ ਫਰਮਾਂ ਨੇ ਵੀ ਹਿੱਸਾ ਲਿਆ ਤੇ ਕਿਸਾਨਾਂ ਨੇ ਵੀ ਹਿੱਸਾ ਲਿਆ। ਤੇ ਬਹੁਤ ਵਧੀਆ ਮਤਲਬ ਢੰਗ ਨਾਲ ਜਿਹੜਾ ਐਗਜੀਬਿਸ਼ਨ ਇਹ ਕੀਤਾ ਗਿਆ ਸੀਗਾ ਤੇ ਬਹੁਤ ਨਜ਼ਾਰਾ ਆਇਆ ਜਾ ਕੇ, ਇੰਨਾ ਨਜ਼ਾਰਾ ਆਇਆ, ਮੈਂ ਕਹਿੰਦਾ ਜੀ ਮਸ਼ੀਨਰੀ ਦੇਖ ਕੇ ਦਿਲ ਖੁਸ਼ ਹੋ ਗਿਆ। ਖੜਿਆਲ ਵਾਲੇ ਨੇ ਦੇਖੋ ਕਿੰਨਾ ਇਹਨਾਂ ਨੇ ਮਿਹਨਤ ਕੀਤੀ ਹੈ, ਕਿੰਨਾ ਦਿਮਾਗ ਲਾਇਆ ਜੀ। ਆਪਾਂ ਤਾਂ ਖੂਹ ਦੇ ਡੱਡੂ ਹਾਂ ਜਿਹੜਾ ਬੈਠੇ, ਆਪਾਂ ਨੂੰ ਪਤਾ ਹੀ ਨਹੀਂ ਲੋਕ ਕਿੰਨਾ ਕਿੰਨਾ ਦਿਮਾਗ ਲਾਈ ਜਾਂਦੇ ਨੇ। ਤੇ ਆਹ ਦੇਖੋ ਇਹ ਮਸ਼ੀਨਰੀ, ਇਹ ਆਪਣੀ ਫਸਲ ਵੱਢ ਕੇ ਕੁਤਰ ਕੇ ਨਾ ਵੱਢ ਕੇ ਬਸ ਇੱਕ ਸਾਈਡ 'ਤੇ ਸਿੱਟਦੀ ਹੈ ਤੇ ਆਹ ਪਰਾਲੀ ਦਾ ਕੁਤਰਾ ਕਰਦੀ ਹੈ ਵੱਡਾ ਕਟਰ। ਤੇ ਆਹ ਆਪਣੇ ਕਲਟੀਵੇਟਰ ਆ ਗਏ, ਉਹ ਪਲੋ ਪਿਆ ਜੀ। ਤੇ ਆਹ ਇੱਧਰ ਥ੍ਰੈਸ਼ਰ ਆ ਗਿਆ, ਭੂਰ ਸਿੰਘ ਭੂਰ ਵਾਲੇ ਨੇ ਜੀ ਇਹ। ਆਹ ਬੀਰਬਲ ਆ ਗਿਆ ਜੀ, ਬਹੁਤ ਵਧੀਆ ਪੇਂਟ ਕਰਿਆ ਹੋਇਆ ਇਹਨਾਂ ਦੀ, ਕੁਆਲਿਟੀ ਬਹੁਤ ਤਕੜੀ ਹੈ। ਤੇ ਅੱਗੇ ਵਧਦੇ ਹਾਂ ਆਪਾਂ ਸ਼ਕਤੀਮਾਨ। ਸ਼ਕਤੀਮਾਨ ਦੇ ਪ੍ਰੋਡਕਟ ਤੁਸੀਂ ਸਾਰੇ ਜਾਣਦੇ ਹੋ, ਬਹੁਤ ਵਧੀਆ ਐਕੂਰੇਸੀ ਇਹਨਾਂ ਦੀ ਤੇ ਬਾਕੀ ਤਾਂ ਸਾਰਾ ਕਾਪੀ ਕਰਦੇ ਨੇ ਜਿੰਨਾ ਕੁ ਮੈਨੂੰ ਲੱਗਦਾ। ਆ ਜਾਓ ਜੀ ਅੱਗੇ ਦਸ਼ਮੇਸ਼, ਇਹਨਾਂ ਦੀ ਬਹੁਤ ਵਧੀਆ ਕੁਆਲਿਟੀ ਹੈ, ਨਾਮ ਆ ਬਹੁਤ ਜ਼ਿਆਦਾ ਦਸ਼ਮੇਸ਼ ਵਾਲਿਆਂ ਦਾ। ਡਾਇਨਾਮਿਕ ਕਮੈਨ ਖੜ੍ਹੀ ਹੈ। ਮਲਕੀਤ ਆ ਗਿਆ ਜੀ, ਮਲਕੀਤ ਕਮੈਨ ਬਹੁਤ ਮਸ਼ਹੂਰ ਹੈ। ਤੇ ਬਹੁਤ ਨਾਮੀ ਕੰਪਨੀਆਂ ਇੱਥੇ ਆਈਆਂ ਹੋਈਆਂ ਸੀਗੀਆਂ, ਟਰੈਕਟਰ ਵੀ ਕਾਫੀ ਆਏ ਹੋਏ ਸੀਗੇ। ਆਹ ਆਲੂ ਵਾਲੀ ਮਸ਼ੀਨ ਆ ਗਈ ਜੀ, ਆਲੂ ਪੱਟਦੀ ਹੈ ਤੇ ਪੱਟ ਕੇ ਇੱਕ ਪਾਸੇ ਢੇਰੀ ਕਰ ਦਿੰਦੀ ਹੈ ਮਿੱਟੀ ਦੇ ਵਿੱਚੋਂ। ਤੇ ਆਹ ਅੱਗੇ ਜਿਹੜੇ ਆਲੂ ਛਾਂਟਣ ਵਾਲੀ ਮਸ਼ੀਨ ਵੀ ਪਈ ਆ ਤੇ ਵੱਡੇ ਛੋਟੇ ਅਲੱਗ ਕਰਨ ਵਾਲੀ ਤੇ ਆਹ ਤਵੀਆਂ ਪਈਆਂ ਨੇ ਇਹਨਾਂ ਦੀਆਂ। ਆਹ ਫਾਰਮ ਟਰੈਕ ਵਾਲੇ ਆ ਗਏ, ਏਜੰਸੀ ਇਹਨਾਂ ਦੀ। ਬਾਕੀ ਆਹ ਛੋਟੇ ਇੰਪਲੀਮੈਂਟ ਤੇ ਛੋਟਾ ਕੰਮ ਇਹਨਾਂ ਦਾ, ਫਿਰ ਵੀ ਇਹਨਾਂ ਸਟਾਲ ਲਾਈ ਆ, ਦੇਖੋ ਵਧੀਆ ਹੌਸਲਾ ਇਹਨਾਂ ਦਾ। ਇਹ ਰੇਹੜੀਆਂ ਵਗੈਰਾ ਜਿਹੜੀਆਂ ਪੈਂਦੀਆਂ ਨੇ ਪਿੱਛੇ ਮੋਟਰਸਾਈਕਲ ਦੇ, ਉਹ ਬਣਾਉਂਦੇ ਨੇ। ਆ ਜਾਓ ਅੱਗੇ, ਗਰੂਦ ਵਾਲੇ ਆ ਗਏ, ਇਹਨਾਂ ਦੀ ਆਪਦੀ ਕਮੈਨ ਆ ਛੋਟੀ ਮਿੰਨੀ। ਤੇ ਬਾਕੀ ਆ KSD ਵਾਲੇ ਆ ਗਏ। ਇਹ ਹਾਲ ਆ ਜੀ, ਹਾਲ ਦੇ ਵਿੱਚ ਸਪੇਅਰ ਪਾਰਟ ਵਾਲੇ ਵੱਧ ਸੀਗੇ, ਜਿਵੇਂ ਕੋਈ ਤਵੀਆਂ ਵਾਲੇ ਆ ਗਏ, ਕੋਈ ਹਲ ਵਗੈਰਾ ਦੇ ਬਲੇਡ ਰੱਖਦਾ, ਕੋਈ ਰੂਟਾਵੇਟਰ ਦੇ ਬਲੇਡ ਨੇ, ਕੋਈ ਮਤਲਬ ਸਪੇਅਰ ਪਾਰਟ ਹਰੇਕ ਤਰ੍ਹਾਂ ਦਾ, ਕੋਈ ਬੈਰਿੰਗ ਵਾਲਾ ਆ ਗਿਆ, ਆਹ ਰੂਟਾਵੇਟਰ ਵਾਲਾ ਬੈਠਾ ਇੱਕ ਬਾਈ। ਤੇ ਆਹ ਸਪਰਿੰਗ ਵਾਲੇ ਆ ਗਏ, ਕੋਈ ਜਿਹੜਾ ਪਿੰਨਾਂ ਵਗੈਰਾ ਲੱਗਦੀਆਂ ਨੇ, ਸਪਿਲਟ ਪਿੰਨਾਂ ਹੋ ਗਈਆਂ ਤੇ ਕੋਈ ਲੈਂਚ ਪਿੰਨਾਂ ਹੋ ਗਈਆਂ, ਆਹ ਬਲੇਡ ਹੋ ਗਏ ਥ੍ਰੈਸ਼ਰ ਦੇ ਜਾਂ ਕਮੈਂਡ ਦੇ, ਆਹ ਬੈਰਿੰਗ ਵਾਲੇ ਆ ਗਏ ਜੀ। ਤੇ ਆਹ ਹਾਈਡ੍ਰੋਲਿਕ ਵਾਲੇ ਆ ਗਏ, ਇਹਨਾਂ ਕੋਲ ਮੋਟਰਾਂ ਨੇ ਸਾਰੀਆਂ, ਹਾਈਡ੍ਰੋਲਿਕ ਪੰਪ ਨੇ।
ਤੇ ਡਿਸਟਰੀਬਿਊਟਰ ਵਗੈਰਾ। ਆਹ ਆ ਗਈ ਆਪਣੇ ਗੇਅਰ ਵਾਲੇ, ਜਿਹੜੇ ਮੋਟਰਾਂ 'ਤੇ ਲੱਗਦੇ ਨੇ, ਇੰਡਸਟਰੀਅਲ ਗੇਅਰ ਹੁੰਦੇ ਨੇ, ਕੋਈ ਕਨਵੇਅਰ 'ਤੇ ਲਾਉਣਾ, ਕੋਈ ਕਿਤੇ ਲਾਉਣਾ। ਆਹ ਆਪਣੇ ਡੇਅਰੀ ਫਾਰਮ ਵਾਲੇ ਆ ਗਏ ਜੀ, ਡੇਅਰੀ ਫਾਰਮਾਂ ਦੇ ਕੋਈ ਪਲਾਂਟ ਕੋਈ ਬਣਾਉਣਾ ਸਿਸਟਮ ਕੋਈ। ਤੇ ਆਹ ਮਸ਼ੀਨ ਕੋਈ ਆਪਣਾ ਕੋਈ ਲੋਗੋ ਵਗੈਰਾ, ਕੋਈ ਕਢਾਈ ਵਾਲਾ ਸਿਸਟਮ ਵਧੀਆ, ਮਤਲਬ ਕੋਈ ਮੈਟਲ ਦੇ ਵਿੱਚੋਂ। ਤੇ ਆਹ ਦੇਖੋ ਜੀ ਮਸ਼ੀਨ, ਸਭ ਤੋਂ ਘੈਂਟ ਚੀਜ਼, ਇਹ ਤੇਲ ਕੱਢਦੀ ਹੈ ਜੀ, ਕੋਈ ਅਲਸੀ ਦਾ ਕੱਢ ਲਓ, ਸਰ੍ਹੋਂ ਦਾ ਕੱਢ ਲਓ। ਇੱਕ ਹਰੇਕ ਕਿਸਾਨ ਦੀ ਲੋੜ ਹੈ, ਜਿਹੜਾ ਕੋਈ ਔਰਗੈਨਿਕ ਚੀਜ਼ ਖਾਣ ਦਾ ਪਸੰਦ ਕਰਦਾ ਜਿਹੜਾ ਚੀਜ਼ ਨੂੰ। ਤੇ ਆਹ ਸਪਰੇਅਰ ਆ ਜੀ, ਆਹ ਫੇਰ ਹਾਈਡ੍ਰੋਲਿਕ ਵਾਲੇ ਆ ਗਏ, ਫਾਈਨ ਵਾਲੇ, ਇਹਨਾਂ ਨੇ ਵੀ ਆਪਦੀ ਸਟਾਲ ਲਾਈ ਹੋਈ ਸੀਗੀ। ਆ ਜਾਓ ਅੱਗੇ, ਮੈਸੀ ਆ ਗਿਆ, ਮੈਸੀ ਵਾਲੀ ਏਜੰਸੀ ਆਏ ਹੋਏ ਸੀਗੇ, ਇਹਨਾਂ ਦੀ ਵਧੀਆ ਟਰੈਕਟਰ ਬਣਾਇਆ ਹੋਇਆ, ਸੋਹਣਾ ਬਣਾਇਆ ਹੋਇਆ ਪੂਰਾ। ਤੇ ਇੱਕ ਇਹਨਾਂ ਦੀ ਹੋਰ ਮਸ਼ੀਨ ਜਿਹੀ ਖੜ੍ਹੀ ਸੀਗੀ, ਇਹ ਪਤਾ ਨਹੀਂ ਕਾਹਦੇ ਵਾਸਤੇ, ਉਹ ਜੀਰੀ ਬੀਜਣ ਵਾਲੀ ਆ ਇਹ, ਠੀਕ ਹੈ ਜੀ। ਤੇ ਆ ਜਾਓ ਅੱਗੇ। ਆਹ ਜੀ ਆਪਣਾ ਕਲਟੀਵੇਟਰ ਛੋਟਾ ਹੁੰਦਾ ਜਿਹੜਾ, ਉਹਦਾ ਸਮਾਨ ਵਗੈਰਾ ਰੱਖਦੇ ਨੇ ਇਹ। ਅੱਗੇ ਆ ਜਾਓ, ਆਹ ਕੰਬਾਈਨ ਦਾ ਸਪੇਅਰ ਪਾਰਟ ਹੈ, ਬਰੀਕੀ, ਜਿਹੜਾ ਕੋਈ ਆਹ ਤੇਲ ਪੰਪ ਹੋ ਗਿਆ, ਤੇਲ ਵਾਲੇ ਪੰਪ, ਤੇ ਹੋਰ ਕੋਈ ਬਰੀਕ ਬਰੀਕੀ ਆਈਟਮਾਂ ਨੇ ਜਿਹੜੀਆਂ ਮਤਲਬ ਇੰਜਨ ਦੇ ਨਾਲ ਅਟੈਚ ਹੁੰਦੀਆਂ ਨੇ। ਆਹ ਜੀ ਇਟਕੋ ਦਾ ਬਰਮਾ ਜਿਹੜਾ ਆਟੋਮੈਟਿਕ ਚੱਲਦਾ, ਆਪਣੇ ਬੰਦੇ ਨੂੰ ਪੂਰਾ ਪਸੰਦ ਆ ਗਿਆ, ਇੱਥੇ ਹੀ ਬਸ ਖੜ੍ਹਾ ਰਿਹਾ ਵੀ ਇੱਥੇ ਹੀ ਜੀਅ ਲੱਗ ਗਿਆ ਇਹਦਾ। ਇਹ ਮਤਲਬ PCD 'ਤੇ ਕੰਮ ਕਰਦਾ ਹੈ, ਮਤਲਬ ਆਟੋਮੈਟਿਕ ਸੁਰਾਖ ਮਾਰਦਾ। ਜਿਵੇਂ ਕੋਈ ਰੂਟਾਵੇਟਰ ਦੀਆਂ ਪਲੇਟਾਂ ਹੋ ਗਈਆਂ ਜਾਂ ਮਤਲਬ ਪ੍ਰੋਡਕਸ਼ਨ ਦਾ ਕੰਮ ਹੈ ਜਿਹੜਾ, ਇੱਕ ਬੰਦੇ ਦੀ ਲੇਬਰ ਇਹ ਰਿਡਕਸ਼ਨ ਕਰਦਾ। ਮਤਲਬ ਆਪਦੇ ਆਪ 360 ਡਿਗਰੀ 'ਤੇ ਆਪ ਹੀ ਮਾਰੀ ਜਾਂਦਾ ਸੁਰਾਖ। ਤੇ ਆਹ ਸਪਰੇਅਰ ਆ ਗਈ। ਤੇ ਆ ਫੇਰ ਕਹਿੰਦਾ ਦੁਬਾਰਾ, ਕਹਿੰਦਾ ਬਣਾ ਕੇ ਲੈ ਕੇ ਆ ਵੀਡੀਓ, ਕਹਿੰਦਾ ਮੈਨੂੰ ਪਸੰਦ ਆ ਗਿਆ। ਤੇ ਫਿਰ ਦੁਬਾਰਾ ਇਹ ਵੀਡੀਓ ਬਣਾਈ ਆਪਣੇ। ਤੇ ਹੁਣ ਉਹਦਾ ਪੂਰਾ ਦਿਲ ਹੈ ਲੈਣ ਦਾ, ਹੋ ਸਕਦਾ ਵੀ ਪੰਜ ਚਾਰ ਦਿਨਾਂ 'ਚ ਲਈ ਜਾਵੇ। ਆਹ ਦੇਖੋ, ਆਲੇ ਦੁਆਲੇ ਘੁੰਮੀ ਜਾਂਦਾ। ਅੱਗੇ ਆ ਜਾਓ ਜੀ, ਆਹ ਆਪਣਾ ਕਰਾਹ ਹੋ ਗਿਆ, ਇਹ 360 ਡਿਗਰੀ 'ਤੇ ਘੁੰਮਦਾ ਤੇ ਜਿੱਧਰੋਂ ਮਰਜ਼ੀ ਇਹਨੂੰ ਪੁੱਠਾ ਸਿੱਧਾ ਕੰਮ ਲੈ ਲਓ, ਟੇਢਾ, ਕੋਈ ਮਿੱਟੀ ਧੱਕਣੀ ਹੈ, ਪਰਾਂ ਕਰਨੀ ਹੈ, ਉਰਾਂ ਕਰਨੀ ਹੈ, ਸੜਕ 'ਤੇ, ਰੋਡ 'ਤੇ ਕੰਮ ਦੇ ਸਕਦਾ ਇਹ। ਅੱਗੇ ਆ ਜਾਓ ਜੀ, ਇਹ ਆਪਣੇ ਜੋਕਾ ਤਿਆਰ ਕਰਨ ਵਾਲੀ ਮਸ਼ੀਨ ਹੈ, ਉਹਦੇ ਬੈਰਿੰਗ ਸਾਈਜ਼। ਤੇ ਆਹ ਆਪਣਾ ਸਪੇਅਰ ਪਾਰਟ ਹੋ ਗਿਆ ਟਰੈਕਟਰ ਦਾ, ਕਿੰਗ ਪੈਨਾਂ ਹੋ ਗਈਆਂ, ਕੋਈ ਆਪਣਾ ਟੁੱਟ ਜਾਂਦਾ ਹੁੰਦਾ ਸਿਸਟਮ, ਸਪੈਂਡਲ ਜੇ ਉਹ ਹੋ ਗਏ। ਤੇ ਆਹ ਰੀਪਰ ਵਾਲੇ ਆ ਗਏ, ਜਿਹੜਾ ਟਰੈਕਟਰ ਦੇ ਪਿੱਛੇ ਵੀ ਲੱਗ ਜਾਂਦਾ, ਮੂਹਰੇ ਵੀ ਲੱਗ ਜਾਂਦਾ ਫਸਲ ਵੱਢਣ ਵਾਸਤੇ। ਆਹ ਸਾਈਡ ਤੋਂ ਚੱਲਦਾ ਬਲੇਡ ਜਿਹਾ। ਤੇ ਆਹ ਤੂੜੀ ਵਾਲਾ ਕਟਰ ਆ ਗਿਆ, ਕੁਤਰਾ ਕਰਕੇ ਸਿੱਧਾ ਟਰਾਲੀ 'ਚ ਸੁੱਟੋ। ਆ ਗਏ ਮਿੰਨੀ ਟਿੱਲਰ ਆ ਗਏ, ਜਿਹੜੇ ਖੇਤਾਂ 'ਚ ਚੱਲਦੇ ਨੇ, ਕੋਈ ਬਾਗ, ਆਪਣੇ ਬਾਗਬਾੜੀ ਦੇ ਕੰਮ ਵਿੱਚ, ਕੋਈ ਪਹਾੜੀ ਏਰੀਏ ਦੇ ਵਿੱਚ, ਕੋਈ ਨਿੱਕੀ ਮੋਟੀ ਘਰੇ ਕੋਈ ਬਾੜੀ ਲਾਈ ਹੋਈ ਹੈ, ਤੇ ਉਹਦੇ ਵਾਸਤੇ ਨਿੱਕੇ ਨਿੱਕੇ ਟੂਲ ਨੇ ਇਹਦੇ, ਬਹੁਤ ਸੋਹਣੀ ਚੀਜ਼। ਇਹ ਦੋ ਹਾਲ ਸੀ ਵੱਡੇ ਵੱਡੇ, ਇਹਨਾਂ ਵਿੱਚ ਮਤਲਬ ਮਸ਼ੀਨਰੀ ਖੜ੍ਹੀ ਸੀਗੀ ਅਤੇ ਬਾਹਰ ਜਿਹੜੀ ਵੱਡੀਆਂ ਮਸ਼ੀਨਰੀਆਂ, ਜਿਵੇਂ ਕੰਬਾਈਨਾਂ ਹੋ ਗਈਆਂ ਜਾਂ ਰੀਪਰ ਹੋ ਗਏ, ਇਹਨਾਂ ਨੇ ਆਪਣੀ ਬਾਹਰ ਸਟਾਲ ਲਾਈ ਹੋਈ ਸੀ ਵੱਡੀਆਂ ਵੱਡੀਆਂ ਕੰਪਨੀਆਂ ਨੇ। ਆਹ ਵੀਰ ਸਿੰਘ ਵਾਲੇ ਆ ਗਏ, ਇਹਨਾਂ ਦੇ ਆਪਣੇ ਆਪਣੇ ਆਹ ਡਰਿੱਲ ਮਸ਼ੀਨ ਹੈ ਅਤੇ ਆਪਣੀ ਸੀਡਰ, ਰੋਟਾਵੇਟਰ ਹੈ, ਕੰਪਿਊਟਰ ਹੈ। ਆ ਜਾਓ ਜੀ ਅੱਗੇ ਬੁੱਲ। ਇਹ ਬੁੱਲ ਵਾਲਿਆਂ ਨੇ ਆਪਦਾ ਪੁਰਾਣਾ ਹੀ ਲਿਆਇਆ, ਮਤਲਬ ਇਹ ਡੀਲਰ ਹੈ, ਇਹ ਸਮਾਨ ਵੇਚਦਾ ਬੁੱਲ ਦਾ। ਅਤੇ ਇੱਕ ਆਹ ਇਹ ਆਪ ਬਣਾਉਂਦੇ ਨੇ। ਇਹ ਆ ਗਈ ਤੂੜੀ ਦਾ ਕੁਤਰਾ, ਆਪਣਾ ਪਰਾਲੀ ਦਾ ਕੁਤਰਾ ਕਰਕੇ ਸਿੱਧਾ ਟਰਾਲੀ 'ਚ। ਇਹ ਡਿਸਕਰੀਜ਼ਰ ਆ ਜੀ, ਤਵੀ ਵਾਲਾ ਜਿੰਦਰਾ। ਇਹ ਉੱਪਰਲਾ ਜਿਹੜਾ ਉਹ ਕ੍ਰੋਸ ਜਿਹਾ ਲਾਇਆ ਹੋਇਆ ਉੱਪਰੋਂ, ਉਹਦੇ ਨਾਲ ਹੀ ਆਪਾਂ ਢਿੱਲਾ ਕਰ ਸਕਦੇ ਹਾਂ ਅਤੇ ਇੱਧਰ ਉੱਧਰ ਕਰਨ ਵਾਸਤੇ।